ਉਹਦੀਆਂ ਗੱਲਾਂ ਚੰਗੀਆਂ ਨੇ, ਕਿ ਉਹਦੀਆਂ ਗੱਲਾਂ ਚੰਗੀਆਂ ਨੇ, ਬਹੁਤ ਚੰਗੀਆਂ ਨੇ। ਖੁਦ ਵੀ ਚੰਗਾ ਹੁੰਦਾ, ਖੁਦ ਵੀ ਚੰਗਾ ਹੁੰਦਾ ਤਾਂ ਕਿਆ ਬਾਤ ਹੋਣੀ ਸੀ। ਕਿ ਖੁਦ ਵੀ ਚੰਗਾ ਹੁੰਦਾ ਤਾਂ ਕਿਆ ਬਾਤ ਹੋਣੀ ਸੀ। ਗੱਲਾਂ ਦਾ ਕੀ ਐ, ਗੱਲਾਂ ਤਾਂ ਹਰ ਕੋਈ ਚੰਗੀਆਂ ਕਰ ਲੈਂਦਾ। ਗੱਲਾਂ ਦਾ ਕੀ ਐ, ਗੱਲਾਂ ਤਾਂ ਹਰ ਕੋਈ ਚੰਗੀਆਂ ਕਰ ਲੈਂਦਾ। ਪਰ ਖੁਦ ਨੂੰ ਚੰਗੇ ਬਣਾਉਣਾ, ਪਰ ਖੁਦ ਨੂੰ ਚੰਗੇ ਬਣਾਉਣਾ ਵੀ ਤਾਂ ਚਾਹੀਦਾ ਹੈ। ਜੇ ਖੁਦ ਤੁਸੀਂ ਮਾੜੇ ਹੋ ਤਾਂ ਫਿਰ ਚੰਗੀਆਂ ਗੱਲਾਂ ਕਰਨ ਦਾ ਕੀ ਫਾਇਦਾ? ਕਿਉਂਕਿ ਗੱਲਾਂ ਚੰਗੀਆਂ ਦੇ ਨਾਲ ਖੁਦ ਚੰਗੇ ਬਣੋ, ਚੰਗੇ ਇਨਸਾਨ ਬਣੋ। ਉਹਦੀਆਂ ਗੱਲਾਂ ਚੰਗੀਆਂ ਨੇ, ਬਹੁਤ ਚੰਗੀਆਂ ਨੇ, ਪਰ ਖੁਦ ਵੀ ਚੰਗਾ ਹੁੰਦਾ ਤਾਂ ਕਿਆ ਬਾਤ ਹੋਣੀ ਸੀ, ਕਿਆ ਬਾਤ ਹੋਣੀ ਸੀ।